ਸਾਨੂੰ ਝੂਮ ਕੇ ਚੜ੍ਹੀ ਐ ਜਵਾਨੀ, ਰੰਗ ਗੋਰਾ ਅੱਖ ਮਸਤਾਨੀ, ਸਾਡੇ ਖੇਡਣ ਦੇ ਦਿਨ ਚਾਰ।
ਲਓ ਵੀ, ਆਪਾਂ ਚੱਲੇ ਆ ਬਰਸ਼ਾਨਗੜ੍ਹ ਦੇ ਵਾਟਰਫਾਲ ਨੂੰ ਤੇ ਸਾਰਾ ਜਿਹੜਾ ਮਾਹੌਲ ਹੈ ਕਿਵੇਂ ਹੈਗਾ, ਚੜ੍ਹਾਈ ਚੜੂਈ ਤੇ ਰਾਹ ਕਿਵੇਂ ਹੈ ਤੇ ਸ਼ਾਨਗੜ੍ਹ ਦਾ ਜਿਹੜਾ ਉਹ ਵਾਟਰਫਾਲ ਹੈ ਉਹ ਕਿੱਦਾਂ ਦਾ, ਉਹ ਸਾਰੀ ਵੀਡੀਓ ਦਿਖਾਵਾਂਗੇ ਤੇ ਜੁੜੇ ਰਹੋ ਸਾਰੀ ਵੀਡੀਓ ਨਾਲ। ਪਲ ਪਲ ਬਦਲਦੀ ਕੁਦਰਤ, ਪਲ ਪਲ ਬਦਲਦੇ ਨਜ਼ਾਰੇ। ਉੱਧਰਲੇ ਪਾਸੇ ਖੜਦੇ ਹੋ ਤਾਂ ਹੋਰ ਦਿਸਦਾ, ਇੱਧਰ ਆ ਕੇ ਖੜਦੇ ਨੇ ਹੋਰ ਦਿਸਦਾ। ਕਿਆ ਪੁੱਛਦਾ।
ਮਤਲਬ ਕੀ ਉਹ ਕਰ ਲਿਓ।
ਲਓ ਜੀ।
ਬਣਾ ਲਓ। ਉਹੀ ਗੱਲ ਬਈ ਉਹਨਾਂ ਨੇ
ਬਾਊ ਜੀ ਸੇਵਾ ਕਰਦੇ ਹੋਏ ਬਲੈਕ ਕਾਫੀ ਦੀ।
ਪਾ ਕੇ ਖੰਡ ਜੀ ਤੇ ਮੈਨੂੰ ਫੜਾਤੀ ਬਲੈਕ ਕਾਫੀ।
ਕਿਆ ਬਾਤ। ਸਵੇਰੇ ਸਵੇਰੇ ਮਤਲਬ ਹੋਟਲ ਦੇ ਵਿੱਚ ਜਦੋਂ ਹਜੇ ਚਾਹ ਨਾ ਪੀਣੀ ਹੋਵੇ ਤੇ ਕੁਝ ਖਾਣਾ ਨਾ ਹੋਵੇ ਤਾਂ ਬਾਊ ਜੀ ਕਰਦੇ ਆ ਸ਼ੁਰੂਆਤ ਬਲੈਕ ਕਾਫੀ ਨਾਲ।
ਲਓ। ਉਹਨੂੰ ਤਾਂ ਡਰਾਤਾ ਜਦੋਂ ਆਖਿਆ ਵੀ 5:30 ਵਜੇ ਉੱਠਾਂਗੇ।
ਕੇਰਾਂ ਸਰੀਰ ਦਾ ਚੱਕ ਦੂ ਕੰਮ।
ਹਾਂ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਣਾ ਸਫ਼ਰ ਦਾ ਦਿਨ ਤਾਂ ਮੈਨੂੰ ਪਤਾ ਨਹੀਂ ਹੈਗਾ, ਤਰੀਕ 8 ਮਈ ਤੇ ਦਿਨ ਹੈ ਵੀਰਵਾਰ। ਤੇ ਆਪਾਂ ਖੜ੍ਹੇ ਹਾਂ ਸਿਫਰ ਹੋਸਟਲ ਦੇ ਵਿੱਚ ਤੇ ਫਿਰ ਸਾਹਮਣੇ ਹੈਗਾ ਜੋਸਟਲ। ਤੇ ਕੱਲ੍ਹ ਆਪਾਂ ਇੱਥੇ ਆ ਗਏ ਸੀ, ਮੀਂਹ ਪਈ ਜਾਂਦਾ ਸੀਗਾ ਤੇ ਮੀਂਹ ਪੈਂਦੇ ਪੈਂਦੇ ਤੋਂ ਬਾਅਦ ਮਾੜਾ ਮੋਟਾ ਸਮਾਂ ਮਿਲਿਆ, ਰੋਟੀ ਰਾਟੀ ਖਾ ਕੇ ਆਏ ਹਾਂ। ਤੇ ਕੱਲ੍ਹ ਰਾਤ ਤੇ ਅੱਜ ਸੁਬਾਹ ਜਿਹੜਾ ਹੈਗਾ ਆਰਾਮ ਨਾਲ ਉੱਠੇ, ਚੜ੍ਹਦਾ ਹੋਇਆ ਸੂਰਜ ਦੇਖਿਆ ਤੇ ਪਰ ਹੁਣ ਫੇਰ ਸੂਰਜ ਚੜ੍ਹਨ ਤੋਂ ਬਾਅਦ ਬੱਦਲਵਾਈ ਹੋ ਗਈ ਹੈ। ਸੋ ਮੌਸਮ ਹਿਮਾਚਲ ਦਾ ਤੇ ਪੰਜਾਬ ਦਾ ਬੱਦਲਵਾਈ ਵਾਲਾ ਦੱਸਿਆ ਜਾ ਰਿਹਾ। ਸੋ ਇਹ ਬਾਈਆਂ ਦਾ ਸਿਫਰ ਹੋਸਟਲ, ਇਹ ਵੀ ਇੱਕ ਤਰ੍ਹਾਂ ਦਾ ਹੋਸਟਲ ਹੀ ਹੈ। ਤੇ ਬਰਫ਼ ਪੈ ਚੁੱਕੀ ਹੈ ਉੱਪਰਲੀਆਂ ਪਹਾੜੀਆਂ ਤੇ, ਉਹ ਦਿਖਾਉਣਾ ਮੈਂ ਤੁਹਾਨੂੰ। ਉਹ ਉੱਪਰ ਸਾਹਮਣਲੀਆਂ ਪਹਾੜੀਆਂ ਤੇ ਬਰਫ਼ ਪਈ ਹੈ ਰਾਤ, ਜਦੋਂ ਮੀਂਹ ਪਿਆ ਤਾਂ ਉੱਪਰ ਪਹਾੜੀਆਂ ਤੇ ਬਰਫ਼ ਪਈ ਹੈ। ਸੋਹਣਾ ਜਿਹਾ ਤੇ ਸ਼ਾਂਤ ਜਿਹਾ ਪਿੰਡ ਹੈ ਇਹ ਸ਼ਾਨਗੜ੍ਹ। ਤੇ ਇੱਥੇ ਆ ਕੇ ਸੜਕ ਜਿਹੜੀ ਹੈਗੀ ਮੁੱਕ ਜਾਂਦੀ ਹੈ ਤੇ ਗਾਂਹ ਕੋਈ ਸੜਕ ਨਹੀਂ ਜਾਂਦੀ ਗੀ। ਤੇ ਆਹ ਉਹ ਪ੍ਰਾਪਰਟੀ ਜਿੱਥੇ ਆਪਾਂ ਰਹੇ ਹਾਂ, ਸਿਫਰ ਹੋਟਲ। ਹੋਟਲ, ਹੋਸਟਲ, ਡੋਰਮੈਟਰੀ ਵੀ ਹੈ, ਰੂਮ ਵੀ ਹੈ, ਤਿਆਰ ਕਰੀ ਜਾਂਦੇ ਆ। ਇੱਧਰ ਕਿਚਨ ਇਹਨਾਂ ਦੀ, ਇੱਧਰ ਸਿਟਿੰਗ ਏਰੀਆ। ਇੱਕ ਚੀਜ਼ ਹੋਰ ਦਿਖਾਉਂਦਾ ਤੁਹਾਨੂੰ, ਛੋਟੇ ਛੋਟੇ ਖੇਤ ਹੈ ਤੇ ਛੋਟੇ ਛੋਟੇ ਖੇਤਾਂ ਦੇ ਵਿੱਚ ਜਿਹੜੇ ਕਿਸਾਨ ਵੀਰ ਹੈ ਉਹ ਕਿਵੇਂ ਖੇਤੀ ਕਰਦੇ ਆ।
ਖੇਤ ਛੋਟੇ ਹੋਣ ਕਰਕੇ ਤੇ ਹੋਰ ਕੋਈ ਸਾਧਨ ਨਾ ਹੋਣ ਕਰਕੇ ਇਹ ਬਾਈ ਜਿਹੜੇ ਹੈਗੇ ਆ ਛੋਟੇ ਆਪਣੇ ਬਾਗਾਂ ਵਾਲੇ ਜਾਂ ਕਹਿ ਦਈਏ ਵੀ ਲਾਉਣ ਵਾਲੇ ਜਿਹੜੇ ਉਹ ਹਲ ਜੇ ਹੈਗੇ ਆ ਮਸ਼ੀਨਾਂ, ਉਹਦੇ ਨਾਲ ਹੀ ਇਹ ਆਪਦੀ ਧਰਤੀ ਨੂੰ ਪੋਲੀ ਕਰੀ ਜਾਂਦਾ ਤੇ ਉਸ ਤੋਂ ਬਾਅਦ ਇੱਥੇ ਕੋਈ ਫਸਲ ਬੀਜੂਗਾ। ਕਿਆ ਬਾਤ ਹੈ ਯਾਰ, ਪਹਾੜਾਂ ਦੇ ਵਿੱਚ ਚੈੱਕ। ਜਿਹੜਾ ਕਿਸਾਨ ਵੀਰ ਆਪਣੇ ਖੇਤ ਨੂੰ ਵਾਹ ਰਿਹਾ ਤੇ ਨਵੀਂ ਫਸਲ ਲਈ ਪੋਲਾ ਕਰ ਰਿਹਾ, ਘਾਹ ਘੂਹ ਵਿੱਚ ਹੀ ਰੋਲ ਰਿਹਾ, ਉਹਨੇ ਦੱਸਿਆ ਵੀ ਅਸੀਂ ਇਹ ਖੇਤ ਇੱਕ ਵਾਰੀ ਛੱਡ ਦਿੰਨੇ ਆ। ਮਤਲਬ ਜਿਵੇਂ ਹੁਣ ਕਣਕ ਹੋਣੀ ਸੀ, ਕਣਕ ਜੂਨ ਜੁਲਾਈ ਜਾ ਕੇ ਇਹਨਾਂ ਦੀ ਹੁੰਦੀ ਹੈ, ਪਰ ਇਹ ਖੜ੍ਹੀ ਵੀ ਹੈ ਤੇ ਜੂਨ ਜੁਲਾਈ ਤਿਆਰ ਹੁੰਦੀ ਹੈ ਤੇ ਉਹ ਛੱਡਦੀ, ਮੈਂ ਇੱਕ ਵਾਰੀ ਛੱਡੀ ਹੈ ਤੇ ਹੁਣ ਕਹਿੰਦਾ ਇੱਥੇ ਮੈਂ ਮੱਕੀ ਤੇ ਰਾਜਮਾਂਹ ਬੀਜੂੰਗਾ ਤੇ ਇੱਧਰਲੇ ਪਾਸੇ ਮਟਰ ਬੀਜੇ ਹੋਏ ਆ। ਆਹ ਤੁਹਾਡੇ ਸਾਹਮਣੇ ਇਹ ਮਟਰ ਹੈ। ਛੋਟੀ ਛੋਟੀ ਖੇਤੀ ਕਰਦੇ ਆ ਫਸਲਾਂ ਦੀ, ਆਪਣੀ ਦਾਲਾਂ ਦੀ, ਸਬਜ਼ੀਆਂ ਦੀ, ਤੇ ਵਿੱਚ ਡਰਿਪ ਸਿਸਟਮ ਲਾਇਆ ਹੋਇਆ ਇਹਨਾਂ ਨੇ ਪਾਣੀ ਦਾ। ਤੇ ਹੁਣ ਜਦੋਂ ਮੀਂਹ ਪੈ ਕੇ ਹਟਿਆ ਕੱਲ੍ਹ, ਤਾਂ ਪੋਲੀ ਹੋਈ ਧਰਤੀ, ਤੇ ਪੋਲੀ ਧਰਤੀ ਹੋਣ ਤੋਂ ਬਾਅਦ ਇਹਨੇ ਲਾਹਾ ਲਿਆ ਵੀ ਭਾਈ ਆਪਾਂ ਕਿਉਂ ਨਾ ਬੱਤਰ ਆ ਹੁਣ ਤੇ ਮਾੜਾ ਜਿਹਾ ਹਲ ਮਾਰ ਆਈਏ। ਸੋ ਜ਼ਿੰਦਗੀ ਪਹਾੜਾਂ ਦੀ ਤੇ ਮੈਦਾਨ ਦੀ ਹੁੰਦੀ ਤਾਂ ਇੱਕੋ ਜਿਹੀ ਹੈ, ਪਰ ਇਹਨਾਂ ਦਾ ਜਿਹੜਾ ਆਹ ਢੰਗ ਹੈ ਉਹ ਵੱਖੋ ਵੱਖਰੇ ਹੋ ਜਾਂਦੇ ਆ, ਕਿਉਂਕਿ ਖੇਤ ਛੋਟੇ ਹੋ ਜਾਂਦੇ ਆ, ਹਲ ਵਾਹੁਣ ਦੇ ਢੰਗ ਵੱਖਰੇ ਹੋ ਜਾਂਦੇ ਆ। ਉਧਰ ਪਰੇ ਦੂਰ ਪਹਾੜਾਂ ਦੇ ਵਿੱਚ ਇੱਕ ਪਿੰਡ। ਤੇ ਬੱਦਲ ਫੇਰ ਘਿਰਨ ਲੱਗ ਪਏ ਹੌਲੀ ਹੌਲੀ। ਕਾਂ ਆ ਜਾ, ਪਹਾੜੀ ਕਾਂ, ਆਵਾਜ਼ ਭਾਰੀ ਤੇ ਸਰੀਰ ਦਾ ਹੀ ਭਾਰਾ। ਓਕੇ ਸਰ, ਚਲੋ। ਲਓ ਜੀ, ਪਿੱਠਾਂ ਤੇ ਬੈਗ ਤੇ ਮੁੱਛਾਂ ਕੁੰਡੀਆਂ, ਇਹ ਦੱਸਦੀਆਂ ਵੀ ਭਾਈ ਮੁੰਡੇ ਤਿਆਰ ਹੋ ਗਏ ਆ ਗਾਂਹ ਦੀ ਕਾਰਵਾਈ ਪਾਉਣ ਨੂੰ। ਹਾਂਜੀ ਪੋਪ ਜੀ।
ਹਾਂਜੀ, ਰੈਡੀ।
ਚੱਲੀਏ? ਚਲੋ ਜੀ। ਬਾਈ ਪੋਪ ਸਮਾਗ ਤੇ ਸੰਦੀਪ ਸਿੰਘ ਸਰਾਂ। ਬੈਗ ਹੀ ਬਾਹਲਾ ਜ਼ੁਲਮੀ ਲਈ ਫਿਰਦਾ ਪਤੰਦਰ।
ਵਾਹ, ਜ਼ੁਲਮ ਕਰਨੀ ਹੈ ਇਸ
ਬਰੋਟ ਵੈਲੀ ਤੋਂ ਲਿਆਂਦਾ, ਬਰੋਟ ਵੈਲੀ ਤੋਂ।
ਆਪ ਖੁਦ ਦਵਾ ਕੇ ਲਿਆਏ ਸੀਗੇ।
ਠੀਕ ਹੈ। ਇਸ ਵਕਤ ਆਪਾਂ ਬੈਠੇ ਹਾਂ ਜੋਸਟਲ ਦੇ ਸਾਹਮਣੇ, ਜੋਸਟਲ ਪ੍ਰਾਪਰਟੀ ਤੇ ਜੋਸਟਲ ਜਿਹੜਾ ਸਿਟਿੰਗ ਏਰੀਆ, ਡਾਈਨਿੰਗ ਏਰੀਆ ਕਹਿ ਸਕਦੇ ਹਾਂ। ਤੇ ਦੂਜੀ ਪ੍ਰਾਪਰਟੀ ਤੇ ਆ ਕੇ ਬਾਈ ਅੱਗੇ ਆਪਾਂ ਗੱਲ ਕਰੀ ਜਾਂਦੇ ਸੀ, ਕਹਿੰਦੇ ਜਮਾਂ ਹੀ ਮਾਹੌਲ ਬਦਲ ਗਿਆ। ਉੱਥੇ ਕੁਝ ਹੋਰ ਦ੍ਰਿਸ਼ ਪੇਸ਼ ਹੁੰਦਾ ਸੀ, ਇੱਥੇ ਕੁਝ ਹੋਰ ਦ੍ਰਿਸ਼ ਪੇਸ਼ ਹੋ ਰਿਹਾ। ਸਾਹਮਣੇ ਬੀਜੀਆਂ ਹੋਈਆਂ ਸਬਜ਼ੀਆਂ ਤੇ ਸਬਜ਼ੀਆਂ ਤੋਂ ਤਾਂ ਦਿਸਦਾ ਪਹਾੜ ਉਹੀ। ਬੱਦਲਵਾਈ ਅਸੀਂ ਕਰ ਲਈ ਹੈ ਫਿਰ ਤੁਰਦਿਆਂ ਨੇ।
ਤੇ ਕੇਰਾਂ ਉਦੋਂ ਪਹਿਲਾਂ ਕਹਿੰਦੇ ਭਾਈ ਅਸੀਂ ਛਕ ਲਈਏ ਕੁਛ ਪਰੌਂਠੇ ਪਰੌਂਠੇ। ਸੋਹਣਾ ਯਾਰ ਮਾਹੌਲ ਬਾਈ ਹੋਸਟਲ ਦਾ ਨਾ।
ਮੈਂ ਕਿਹਾ ਗੱਲਬਾਤ ਹੈ ਕਿ
ਹਾਂ, ਤੇ ਜਿਹੜਾ ਹੋਸਟਲ ਹੈ, ਇਹ ਇੱਕ ਹੋਰ ਗੱਲ ਵੈਸੇ ਪਤਾ ਹੀ ਤੁਹਾਨੂੰ ਸਾਰਿਆਂ ਨੂੰ, ਜਿਹਨਾਂ ਨੂੰ ਨਹੀਂ ਪਤਾ ਉਹ ਸੁਣ ਲਓ ਭਾਈ, ਵੀ ਇਹਦੀ ਆਨਲਾਈਨ ਬੁਕਿੰਗ ਹੁੰਦੀ ਹੈ ਜ਼ਿਆਦਾਤਰ। ਕੱਲ੍ਹ ਇੱਥੇ ਆ ਕੇ ਮੈਂ ਪੁੱਛਿਆ ਸੀਗਾ ਤਾਂ ਇਹਨਾਂ ਨੇ ਮੈਨੂੰ ਡੋਰਮੇਟਰੀ ਦਿਖਾਈ ਸੀ, ਪਰ ਡੋਰਮੇਟਰੀ ਦੇ ਵਿੱਚ ਸਾਨੂੰ ਜਗ੍ਹਾ ਨਹੀਂ ਮਿਲ ਸਕੀ। ਵੈਸੇ ਅਸੀਂ ਲੈਣ ਦੀ ਇੱਛਾ ਨਹੀਂ ਸਾਡੀ ਡੋਰਮੇਟਰੀ 'ਚ। ਉਹ ਬਾਈ ਦਾ ਪਹਿਲਾਂ ਹੀ ਨਿਰਦੇਸ਼ ਸੀਗਾ ਭਾਈ ਡੋਰਮੇਟਰੀ ਨਹੀਂ, ਰੂਮ ਪੁੱਛਣਾ, ਤੇ ਰੂਮ ਇਹਨਾਂ ਨੇ ਮਨਾ ਕਰਤਾ ਜੀ।
ਬਾਪੂ ਇਹਨਾਂ ਨੇ ਚਿਕਨ ਆਰਡਰ ਕੀਤਾ, ਉਹ ਪਹਿਲਾਂ ਚਟਨੀ ਦੇ ਗਏ। ਚਿਕਨ ਅਜੇ ਆਇਆ ਨਹੀਂ, ਸੋਨੀ ਚਟਨੀ ਤੇ ਗੰਢੇ ਸਾਰੇ ਖਾ ਗਿਆ। ਇਹ ਲੜ ਪਿਆ ਸੰਦੀਪ ਉੱਤੇ।
ਸੰਦੀਪ ਸੋਨੀ ਆਖੂ ਯਾਰ ਮੈਨੂੰ ਤਾਂ ਤੁਸੀਂ ਚੰਗਾ ਦਵਾ ਧਰਦੇ ਹੋ ਕਿਹੜੀ
ਉਹ ਭਰਾਵਾ ਸੋਨੀ ਨੇ
ਭਰਾਉਂਦਾ।
ਇਹ ਕੰਮ ਹੀ ਉਹੋ ਜਿਹਾ ਕਰਦਾ।
ਜਦੋਂ ਦੂਜੀ ਤੀਜੀ ਵਾਰੀ ਚਟਨੀ ਮੰਗ ਲਈ, ਉਹ ਕਹਿੰਦੇ ਪਤਾ ਨਹੀਂ 5 ਰੁਪਏ ਕਿ 10 ਰੁਪਏ ਕੌਲੀ ਹੈ।
ਲੋ ਬਈ ਆਪਾਂ ਚੱਲੇ ਆ ਬਰਸ਼ਾਨਗੜ੍ਹ ਦੇ ਵਾਟਰਫਾਲ ਨੂੰ, ਤੇ ਸਾਰਾ ਜਿਹੜਾ ਮਾਹੌਲ ਹੈ ਕਿਵੇਂ ਹੈਗਾ, ਚੜ੍ਹਾਈ ਚੜੂਈ ਤੇ ਰਾਹ ਕਿਵੇਂ ਹੈ, ਤੇ ਸ਼ਾਨਗੜ੍ਹ ਦਾ ਜਿਹੜਾ ਉਹ ਵਾਟਰਫਾਲ ਹੈ ਉਹ ਕਿੱਦਾਂ ਦਾ, ਉਹ ਸਾਰੀ ਵੀਡੀਓ ਦਿਖਾਵਾਂਗੇ ਤੇ ਜੁੜੇ ਰਹੋ ਸਾਰੀ ਵੀਡੀਓ ਨਾਲ। ਆਪਾਂ ਚੱਲੇ ਆ ਜੀ ਵਾਟਰਫਾਲ ਨੂੰ ਤੇ ਰਾਹ 'ਚ ਪੈਂਦੀ ਹੈ ਸ਼ਾਂਗੜ ਕੋਠੀ। ਇਹ ਟੈਂਪਰੇਰੀ ਕਲੋਜ਼ਡ ਆਉਂਦਾ ਬਾਈ ਇਹ ਤਾਂ ਲੋਕੇਸ਼ਨ ਉਹਦੇ ਤਾਂ ਮੈਪ ਤੇ।
ਵਾਟਰਫਾਲ।
ਹਾਂ, ਕਾਠਗੁੰਨੀ ਸਟਾਈਲ ਦੀ ਇਹ ਕੋਠੀ ਹੈ। ਕਾਠਗੁੰਨੀ ਸਮਝਦੇ ਹੋ?
ਦੱਸੋ, ਦਿਓ ਦਿਓ
ਵਾਟਰਫਾਲ ਚੱਲਦਾ ਨਹੀਂ ਨਾ ਹੋਣਾ।
ਨਹੀਂ ਨਹੀਂ, ਆਹਾ ਕਾਠਗੁੰਨੀ ਸਟਾਈਲ ਉਹੀ ਜਿਹੜਾ ਇਹ ਆਮ ਇੱਥੇ ਪਹਾੜਾਂ 'ਚ ਬਣਦੀਆਂ ਇਮਾਰਤਾਂ, ਪੱਥਰ, ਲੱਕੜ ਤੇ ਗਾਰਾ ਤੇ ਉੱਤੋਂ ਟੇਪਰ ਛੱਤਾਂ।
ਜਾਣਕਾਰੀ। ਇਹ ਕਹਿੰਦੇ ਸੀ ਕੋਲ।
ਸਾਹਮਣੇ ਫਰੇਮ ਦਿਖਾਈ ਦਿੰਦਾ ਪਿੰਡ ਬਰਸ਼ਾਨਗੜ੍ਹ, ਬਰਸ਼ਾਂਗੜ ਵੀ ਕਹਿੰਦੇ ਆ ਇਹ। ਤੇ ਕੁਦਰਤ ਜਿਹੜੀ ਹੈਗੀ ਆ ਉਹ ਬਿਲਕੁਲ ਨਿਰੋਲ ਹੋ ਗਈ ਹੈ। ਸੜਕ ਕੱਚੀ ਤੇ ਉੱਪਰੋਂ ਪੰਛੀਆਂ ਦੀਆਂ ਆਵਾਜ਼ਾਂ।
ਵੇ ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ। ਸੁਪਨੇ 'ਚ ਉੱਡਾਂ ਮੈਂ ਬਣ ਕੇ ਪਤੰਗੇ ਵੇ।
ਆਪਾਂ ਸ਼ਾਨਗੜ੍ਹ ਤੋਂ ਤੁਰ ਕੇ ਬਰਸ਼ਾਨਗੜ੍ਹ ਨੂੰ ਚੱਲੇ ਆ ਤੇ ਬਰਸ਼ਾਨਗੜ੍ਹ ਇੱਥੋਂ ਰਹਿ ਗਿਆ 600 ਮੀਟਰ, ਅੱਧਾ ਕਿਲੋਮੀਟਰ ਰਹਿ ਗਿਆ। ਤੇ ਗੱਲ ਕਰਦਾ ਮੈਂ ਸ਼ਾਨਗੜ੍ਹ ਦੀ, ਜਿਹੜਾ ਸ਼ਾਨਗੜ੍ਹ ਹੈਗਾ ਇਹ ਸੈਂਜ ਵੈਲੀ ਚ ਆਉਂਦਾ। ਸਾਰੇ ਜਣੇ ਹੁਣ ਇਹ ਹੁੰਦਾ ਵੀ ਬਲੌਗ ਦੇਖ ਕੇ, ਰੀਲ ਦੇਖ ਕੇ ਤੁਰ ਪੈਂਦੇ ਆਪਾਂ ਵੀ ਭਾਈ ਹਾਂ ਚੱਲਦੇ ਹਾਂ, ਬਹੁਤ ਸੋਹਣੀ ਜਗ੍ਹਾ ਹੈਗੀ ਹੈ। ਕਈ ਵਾਰ ਜਦੋਂ ਕੋਈ ਬੰਦਾ ਪਹੁੰਚਦਾ ਉੱਥੇ ਮੌਸਮ ਸੋਹਣਾ ਹੁੰਦਾ ਤੇ ਮੌਸਮ ਸੋਹਣਾ ਹੋਣ ਤੋਂ ਬਾਅਦ ਉਹ ਹਰਿਆਲੀ ਦੇਖਦੀ ਹੈ ਤੇ ਅਸੀਂ ਸਾਰੇ ਤੁਰ ਪੈਂਦੇ ਹਾਂ। ਪਰ ਜਿਹੜਾ ਰਾਹ ਵਾਲਾ ਵਿਚਲਾ ਰਾਹ ਹੈ ਉਹ ਭਾਈ ਇੱਥੋਂ ਦਾ ਬਹੁਤ ਟਫ ਹੈ। ਸਿੰਗਲ ਸੜਕ ਹੈ ਤੇ ਕੱਚੀ ਉਹ, ਜਿਹੜੀਆਂ ਆਮ ਗੱਡੀਆਂ ਹੈਗੀਆਂ ਉਹ ਵੀ ਮਸਾਂ ਚੜ੍ਹਦੀਆਂ ਇੱਥੇ।
ਤੇ ਜੇ ਕੋਈ ਐਡਵੈਂਚਰ ਵਾਸਤੇ ਜਾਂ ਰੋਮਾਂਚ ਵਾਸਤੇ ਆਉਂਦਾ, ਉਹ ਆਪਦਾ ਇਹ ਸੋਚ ਕੇ ਆਵੇ ਭਾਈ ਅਸੀਂ ਸੌਖੇ ਰਾਹ ਤੇ ਨਹੀਂ ਜਾ ਰਹੇ, ਕੋਈ ਸੜਕ ਨਹੀਂ ਬਣੀ ਹੋਊਗੀ, ਕੱਚੀ ਸੜਕ। 7 ਕਿਲੋਮੀਟਰ ਦਾ ਮਤਲਬ ਬਿਲਕੁਲ ਕੱਚੀ ਸੜਕ ਹੈ ਤੇ ਕੂਹਣੀ ਮੋੜ ਆਉਂਦੇ ਆ ਤੇ ਉਚਾਈ ਹੈ ਸਿੱਧੀ। ਸੋ ਹੈ ਜਗ੍ਹਾ ਸੋਹਣੀ, ਪਰ ਉਹ ਬੰਦਾ ਹੀ ਆਵੇ ਜਿਹੜਾ ਸੋਚ ਕੇ ਆਵੇ ਵੀ ਐਡਵੈਂਚਰ ਕਰਨ ਜਾਣਾ ਸੀ, ਕੋਈ ਐ ਨਹੀਂ ਜਾਣਾ ਭਾਈ ਵੀ ਹਾਂ ਕੋਈ ਪਿਕਨਿਕ ਸਪੌਟ ਤੇ ਤੁਰ ਪਏ। ਸੋ ਅੱਗੇ ਵਾਟਰਫਾਲ ਹੈ, ਉੱਥੇ ਜਾ ਰਹੇ ਹਾਂ। ਇਹ ਵੀ 2-3 ਕਿਲੋਮੀਟਰ ਦਾ ਰਸਤਾ ਹੈਗਾ। ਹੌਲੀ ਹੌਲੀ ਅਸੀਂ ਤੁਰੇ ਜਾ ਰਹੇ ਹਾਂ। ਇੱਥੇ ਛਾਂ ਜਿਹੀ ਮਿਲੀ ਸੀਗੀ, ਪਾਣੀ ਪੂਣੀ ਪੀਂਦੇ ਹਾਂ ਤੇ ਗਾਂਹ ਨੂੰ ਚੱਲਦੇ ਹਾਂ। ਪਿੱਛੇ ਜਿਹੜਾ ਪਾਣੀ ਦੀ ਆਵਾਜ਼ ਹੈ, ਇਹ ਦੱਸਦੀ ਵੀ ਆਪਾਂ ਵਾਟਰਫਾਲ ਦੇ ਨੇੜੇ ਹਾਂ। ਚਲੋ ਬਾਹਰ। ਲਿਆਓ ਜੀ। ਆਪਾਂ ਇੱਕ ਸੋਹਣੀ ਜਿਹੀ ਸਾਈਡ ਤੇ ਆ ਗਏ ਤੇ ਇੱਥੇ ਸੈਲਾਨੀ ਆਉਂਦੇ ਆ ਜਿਹੜੇ ਮਾੜੇ ਮੋਟੇ, ਉਹਨਾਂ ਵਾਸਤੇ ਇਹਨਾਂ ਨੇ ਆਹ ਛਤਰੀਆਂ ਛੁਤਰੀਆਂ ਲਾ ਕੇ ਤੇ ਥੱਲੇ ਫੂਡ ਕੈਫੇ ਬਣਾਏ ਹੋਏ ਆ। ਇਧਰਲੇ ਪਾਸੇ ਰਾਹ ਚੜ੍ਹ ਜਾਂਦਾ ਵਾਟਰਫਾਲ ਨੂੰ ਤੇ ਇੱਧਰ ਚਲਿਆ ਜਾਂਦਾ ਅੱਗੇ ਬਰਸ਼ਾਨਗੜ੍ਹ ਹੋ ਕੇ ਝੀਲ ਨੂੰ। ਇੱਕ ਝੀਲ ਹੈ ਇੱਥੋਂ 5 ਕਿਲੋਮੀਟਰ ਦੂਰ, ਸਾਰਾ ਲੇਕ। ਤੇ ਆਪਾਂ ਚੜ੍ਹਨਾ ਹੈਗਾ ਇੱਧਰ ਨੂੰ। ਆਹ ਰਾਹ ਦੇਖ ਕੇ ਮੈਨੂੰ ਯਾਦ ਆ ਗਿਆ ਭੂਟਾਨ ਦੀ ਜਿਹੜੀ ਪਾਰੋ ਮੋਨੈਸਟਰੀ ਹੈ, ਟਾਈਗਰ ਮੋਨੈਸਟਰੀ, ਉਹਦਾ ਰਾਹ ਯਾਦ ਆ ਗਿਆ। ਨਮਸਕਾਰ ਜੀ। ਹੈ ਬਾਬਾ, ਜਦੋਂ ਭੂਟਾਨ ਗਏ ਸੀ ਨਾ, ਉੱਪਰ ਉੱਪਰ ਇੱਧਰ ਵੀ ਆਹ ਟ੍ਰੇਲ ਪਾਰੋ ਮੋਨੈਸਟਰੀ ਨੂੰ ਇਹੋ ਜਿਹਾ ਰਾਹ ਜਾਂਦਾ ਸੀਗਾ।
ਅੱਛਾ।
ਜਿਹੜੀ ਭੂਟਾਨ ਦੀ ਸੀਗੀ।
ਹਾਂਜੀ।
ਓ ਰਾਹੇ ਰਾਹੇ ਜਾਣ ਵਾਲਿਆ, ਓ ਰਾਹੇ ਰਾਹੇ ਜਾਣ ਵਾਲਿਆ, ਪਾਣੀ ਨਦੀਆਂ ਦਾ ਸੁੱਕ ਜਾਵੇ।
ਲੱਗ ਗਏ ਅੱਗੇ।
ਓ ਕੀ ਪਤਾ ਜਿੰਦੜੀ ਦਾ, ਓ ਕੀ ਪਤਾ ਜਿੰਦੜੀ ਦਾ ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ, ਕਿਹੜੇ ਮੋੜ ਤੇ ਮੁੱਕ ਜਾਵੇ।
ਇੱਕ ਵਾਰ ਪਾਣੀ ਦੀ ਛੋਟੀ ਜਿਹੀ ਧਾਰ ਦੇਖ ਕੇ ਸਾਨੂੰ ਭੁਲੇਖਾ ਪਿਆ ਭਾਈ ਵੀ ਛੋਟਾ ਜਿਹਾ ਵਾਟਰਫਾਲ ਆ ਗਿਆ, ਪਰ ਰਾਹ ਇਦੋਂ ਅੱਗੇ ਜਾਂਦਾ ਹੈ। ਲਓ ਜੀ, ਚਲੋ ਲਓ ਜੀ, ਅਖੀਰ ਆਪਾਂ ਉਸ ਝਰਨੇ ਤੇ ਪਹੁੰਚ ਗਏ ਆ ਜਿਹੜੇ ਝਰਨੇ ਨੂੰ ਵੇਖਣ ਆਪਾਂ ਇੱਥੇ ਆਏ ਆ। ਮੀਂਹ ਦੇ ਦਿਨਾਂ 'ਚ ਜਦੋਂ ਪਾਣੀ ਵੱਧ ਜਾਂਦਾ ਜਾਂ ਮੀਂਹ ਪੈਂਦਾ, ਉਦੋਂ ਇਹਦਾ ਧਾਰ ਹੈ ਜਿਹੜੀ ਹੋਰ ਵੀ ਦੇਖਣ ਵਾਲੀ ਹੁੰਦੀ ਹੈ। ਅੱਜ ਆਪਾਂ ਨੇੜੇ ਜਾ ਕੇ ਵੇਖਦੇ ਹਾਂ, ਜਿੱਥੇ ਆਪਣੇ ਬਾਈ ਵਰਗੇ ਫੋਟੋਗ੍ਰਾਫੀ ਕਰੀ ਜਾਂਦੇ ਆ। ਚਲੋ,
ਉਹ 4 ਮਹੀਨੇ ਦੀਆਂ, 4 ਮਹੀਨਿਆਂ ਦੀਆਂ।
ਪਿੱਛੇ ਦਿਖਾਈ ਦਿੰਦਾ ਵਾਟਰਫਾਲ ਕਿਹੜਾ ਹੈ? ਗੁਰਸ਼ਾਨਗੜ੍ਹ ਝਰਨਾ। ਗੁਰਸ਼ਾਨਗੜ੍ਹ ਝਰਨੇ ਤੇ ਚੋਬਰ। ਹਾਂਜੀ ਬਾਬੂ ਜੀ, ਹੋਰ ਜਾਣਾ ਤਾਂ ਇਹਨੇ ਮੈਨੂੰ ਲੱਗਦਾ ਹਨਾ ਵਾਟਰਫਾਲ ਨੂੰ ਪਾਉਣਾ ਹੱਥ ਜਾ ਕੇ। ਅਖੀਰ ਨੂੰ ਆਪਾਂ ਜਮਾਂ ਉਹਦੀਆਂ ਜੜ੍ਹਾਂ ਜਾ ਰਹੇ ਹਾਂ ਤੇ ਬਸ ਇਦੂ ਗਾਂਹ ਅਸੈਸਿਬਲ ਹੈ ਨਹੀਂਗਾ ਉਹ ਜਿੱਥੇ ਬਾਈ ਜਾ ਕੇ ਖੜ ਗਿਆ, ਕਿਉਂਕਿ ਇਦੂ ਗਾਂਹ ਉਹਦੀ ਪਾਣੀ ਦੀ ਧਾਰ ਡਿੱਗਦੀ ਹੈ। ਤੇ ਵੈਸੇ ਇਹਨਾਂ ਵਾਟਰਫਾਲ ਕੋਲੇ ਮੌਨਸੂਨ ਦੇ ਦਿਨਾਂ ਦੇ ਵਿੱਚ ਇੰਨੀ ਨੇੜੇ ਜਾਣਾ ਸਿਆਣਪ ਵਾਲੀ ਗੱਲ ਨਹੀਂ। ਸੋ ਅਸੀਂ ਵੀ ਇੱਥੇ ਇੱਕ ਦੋ ਮਿੰਟ ਖੜਾਂਗੇ ਤੇ ਫਿਰ ਵਾਪਸ ਮੁੜਾਂਗੇ। ਕੀ ਪੁੱਛਦਾ? ਉਹ ਬੱਲੇ ਬੱਲੇ ਬੱਲੇ। ਚਲੋ ਚਲੋ ਚਲੋ, ਸਹੀ ਗੱਲ। ਚੜ੍ਹਨਾ ਤਾਂ ਸੌਖਾ, ਉਤਰਨਾ ਆਇਆ ਪੈਂਦਾ। ਆਏ ਓਏ, ਵਾਟਰਫਾਲ ਤੋਂ ਉਤਰਦੇ ਉਤਰਦੇ ਆਪਾਂ ਨੂੰ ਮੀਂਹ ਨੇ ਘੇਰ ਲਿਆ ਤੇ ਮੀਂਹ ਵੀ ਇਹੋ ਜਿਹਾ ਘੇਰਿਆ ਵੀ ਭਾਈ ਬਹਿਣਾ ਪੈ ਗਿਆ। ਕੱਲ ਵੀ ਜਦੋਂ ਆਪਾਂ ਇੱਥੇ ਆਏ ਸੀ ਤਾਂ 1:30 ਵਜੇ ਤੋਂ ਇਹਨੇ ਆਪਦੀ ਕਣੀ ਮੀਂਹ ਕਿਣਮਿਣ ਕਿਣਮਿਣ ਸ਼ੁਰੂ ਕਰ ਲਈ ਸੀਗੀ। ਤੇ ਅਸੀਂ ਹੁਣ ਇੱਥੇ ਖਾ ਰਹੇ ਹਾਂ ਮੈਗੀ। ਵੈਸੇ ਮੈਗੀ ਆਮ ਮੈਂ ਸੁਜੈਸਟ ਨਹੀਂ ਕਰਦਾ ਹੁੰਦਾ ਜਦੋਂ ਟਰੈਕ ਵਗੈਰਾ ਕਰਦੇ ਆ ਜਾਂ ਕਿਤੇ ਘੁੰਮਣ ਜਾਂਦੇ ਆ, ਕਿਉਂਕਿ ਇਹ ਬੜਾ ਹੈਲਦੀ ਡਾਈਟ ਨਹੀਂ ਹੈਗੀ। ਪਰ ਹੁਣ ਤਾਂ ਖੈਰ ਅਸੀਂ ਰਿਲੈਕਸ ਹੀ ਹਾਂ, ਹੁਣ ਖਾ ਸਕਦੇ ਹਾਂ। ਠੀਕ ਹੈ ਮਹਾਰਾਜ, ਆਪਸ਼ਨ ਹੈ ਵੀ ਨਹੀਂ ਇਹਨਾਂ ਕੋਲ ਵਿਚਾਰਿਆਂ ਕੋਲੇ, ਇਹ ਮੈਗੀ ਵਗੈਰਾ ਜਾਂ ਹੋਰ ਇਹੀ ਕੁਝ ਦਿੰਦੇ ਆ।
ਆਪਸ਼ਨ ਵੀ ਹੈ ਨਹੀਂ ਕੋਈ ਇੱਥੇ।
ਤੇ ਮੌਸਮ ਜਿਹੜਾ ਹੈਗਾ ਹੋਰ ਵੀ ਸੋਹਣਾ ਹੋ ਗਿਆ, ਪਰ ਹੁਣ ਸਾਡਾ ਇੱਕ ਬੇਲੀ ਲਕੋਤੀ ਗਈ ਛਤਰੀ, ਸਾਡਾ ਇੱਕ ਬੇਲੀ ਤਾਂ ਸਿਆਸਤੀ ਆ ਪੂਰਾ, ਇਹਦਾ ਲਿਆਇਆ ਆਪਦੀ ਭਾਈ।
ਯਾਰ ਸੌਦਾ ਪੱਤਾ ਸਾਰਾ ਰੱਖੀ ਦਾ।
ਆਏ ਹਾਏ, ਕੀ ਬਾਤ ਹੈ। ਇਹਦਾ ਫਿਰ ਉਹ ਮੈਂ ਨਾ ਕਹਿੰਦਾ ਉਹਨਾਂ ਨੇ, ਇਹ ਤਾਂ ਇੰਟਰਪ੍ਰੀਨਿਓਰ ਜਿਹੜੇ ਹੁੰਦੇ ਨਾ, ਉਹ ਇੰਟਰਪ੍ਰੀਨਿਓਰ ਟਰੈਵਲਰ ਆ ਸਾਡਾ। ਕੱਲ ਲੈਪਟਾਪ ਵੀ ਖੋਲੀ ਬੈਠੇ ਸੀ, ਦਿਖਾਵਾਂਗੇ ਸ਼ਾਮ ਨੂੰ ਤੁਹਾਨੂੰ ਮੇਲਾ ਮੂਲਾ ਕਰਦੇ।
ਹੂੰ।
ਸ਼ਾਨਗੜ੍ਹ ਦੇ ਸੋਹਣੇ ਪਿੰਡ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੀ ਜਿਹੜੇ ਹੈਗੇ ਕਣਕ ਦੇ ਖੇਤ ਸਾਹਮਣੇ, ਤੇ ਕਣਕ ਜਿਹੜੀ ਹੈਗੀ ਆ ਉਹ ਪੱਕ ਚੁੱਕੀ ਹੈ। ਵਿਚਾਲੇ ਸੋਹਣਾ ਜਿਹਾ ਇੱਕ ਪਿੰਡ ਹੈ, ਘਰ ਬਣੇ ਹੋਏ ਆ ਤੇ ਸੂਰਜ ਜਿਹੜਾ ਹੈਗਾ ਬੱਦਲਾਂ ਨਾਲ ਢੱਕ ਚੁੱਕਿਆ। ਤੇ ਇਸ ਤੋਂ ਬਾਅਦ ਅੱਗੇ ਜਾਣਾ ਹੈਗਾ ਆਪਾਂ ਉਹ ਸ਼ਾਨਦਾਰ ਸ਼ਾਨਗੜ੍ਹ ਦਾ ਮੈਦਾਨ, ਮੀਡੋ ਜਿਹਨੂੰ ਕਹਿੰਦੇ ਆ, ਚਰਗਾਹ ਮੀਡੋ, ਪਵਿੱਤਰ ਹੈ ਮੀਡੋ ਇਹਨਾਂ ਦਾ ਜਿਹੜਾ ਹੈਗਾ। ਇੱਧਰ ਦੇਵਤੇ ਦਾ ਮੰਦਿਰ ਬਣਿਆ ਹੋਇਆ। ਆਪਾਂ ਜਾਣਾ ਹੈਗਾ ਇੱਧਰ ਨੂੰ ਮੈਦਾਨ ਵੱਲ ਨੂੰ। ਤੇ ਬਈ ਇਹ ਨੋ ਡਰਿੰਕਿੰਗ ਜ਼ੋਨ ਹੈ, ਇੱਥੇ ਬੈਠ ਕੇ ਤੁਸੀਂ ਦਾਰੂ ਵਗੈਰਾ ਨਹੀਂ ਪੀ ਸਕਦੇ ਕਿਉਂਕਿ ਇਹਨਾਂ ਦਾ ਇਹ ਪਵਿੱਤਰ ਸਥਾਨ ਹੈ। ਆਜੋ ਦੇਖਦੇ ਹਾਂ ਆਪਾਂ ਮੈਦਾਨ। ਸ਼ਾਨਗੜ੍ਹ ਮੀਡੋ ਦੇ ਸਾਹਮਣੇ ਬਣਿਆ ਹੋਇਆ ਇੱਕ ਮੰਦਿਰ ਤੇ ਆਹ ਸਾਹਮਣੇ ਇੱਕ ਥੜਾ ਜਿਹਾ ਬਣਾਇਆ ਹੋਇਆ ਤੇ ਦੇਵ ਆਸਨ ਪਰ ਬੈਠਣਾ ਮਨਾ ਹੈ ਕਿਉਂਕਿ ਇਹ ਭਾਈ ਦੇਵਤੇ ਦਾ ਆਸਨ ਹੈ ਇਹਨਾਂ ਦਾ ਤੇ ਇੱਥੇ ਤੁਸੀਂ ਬੈਠ ਨਹੀਂ ਸਕਦੇ। ਪਰ ਜਾਨਵਰ ਜੀ ਮਹਾਰਾਜ ਨੂੰ ਕੁਛ ਨਹੀਂ ਪਤਾ ਹੈਗਾ, ਇਹਨੇ ਟੱਪ ਹੀ ਜਾਣਾ ਇੱਥੇ ਵਿਚਾਰੇ ਨੇ। ਸ਼੍ਰੀ ਕਿੰਨਰ ਕੈਲਾਸ਼ ਕੰਵਰੂ ਮਹਾਦੇਵ ਰਾਈ ਨਾਗ ਸ਼ਾਂਗੜ ਮੰਦਿਰ ਹੈ ਜੀ ਇਹ, ਮਹਾਦੇਵ ਰਾਈ ਨਾਗ ਸ਼ਾਂਗੜ ਦਾ ਮੰਦਿਰ ਹੈ। ਤੇ ਇੱਧਰਲੇ ਪਾਸੇ ਸੋਹਣਾ ਮੀਡੋ ਦੇਖੋ ਤੁਸੀਂ, ਜਿਹੜਾ ਕੱਲ੍ਹ ਆਪਾਂ ਵੇਖ ਗਏ ਸੀਗੇ ਪਰ ਅੱਜ ਆਪਾਂ ਵੀਡੀਓ ਦੇ ਵਿੱਚ ਲਿਆਂਦਾ। ਕਿਆ ਬਾਤ ਹੈ ਯਾਰ, ਖੁੱਲ੍ਹਾ ਡੁੱਲਾ ਮੈਦਾਨ ਇੱਕ ਤੁਹਾਨੂੰ ਖਜ਼ਾਰ ਦਾ ਭੁਲੇਖਾ ਪਾਊਗਾ, ਪਰ ਇਹ ਖਜ਼ਾਰ ਨਹੀਂ, ਸ਼ਾਨਗੜ੍ਹ ਹੈ। ਇਹਨੂੰ ਇੰਗਲਿਸ਼ ਸ਼ਾਨਗੜ੍ਹ ਪੜ੍ਹਦੇ ਆ, ਪਰ ਉਹ ਇਹਨਾਂ ਦੀ ਭਾਸ਼ਾ ਹੈਗਾ ਸ਼ਾਂਗੜ। ਇਹ ਸਾਹਮਣੇ ਚਰਦੀਆਂ ਭੇਡਾਂ, ਮੀਡੋ ਹੈ, ਚਰਾਂਦਾ ਹੈ। ਇਹ ਤੋਂ ਬਾਅਦ ਜਦੋਂ ਮੀਂਹ ਮੂੰਹ ਪੈਂਦੇ ਆ ਤੇ ਹਰਾ ਭਰਾ ਹੋ ਜਾਂਦਾ ਹੈ ਤੇ ਉਹ ਵੀਦੀ ਜਾਂਦਾ ਹੋਇਆ ਇੱਕ ਰਸਤਾ ਇੱਧਰ ਨੂੰ ਚਲਿਆ ਜਾਂਦਾ। ਇੱਕ ਇੱਥੇ ਵੱਡਾ ਮੰਦਿਰ ਹੈ, ਉੱਥੇ ਵੀ ਲੋਕ ਜਾਂਦੇ ਆ। ਇਹ ਇਹਨਾਂ ਦਾ ਪਵਿੱਤਰ ਇੱਕ ਮੈਦਾਨ ਹੈ। ਸੋ ਪਵਿੱਤਰ ਮੈਦਾਨ ਹੋਣ ਕਰਕੇ ਇਹ ਇੱਥੇ ਕਹਿ ਦਿੰਦੇ ਭਾਈ ਤੁਸੀਂ ਨਸ਼ਾ ਪੱਤਾ ਨਹੀਂ ਕਰਨਾ ਹੈਗਾ। ਉਹ ਸਾਹਮਣੇ ਇੱਕ ਜਗ੍ਹਾ ਬਣੀ ਵੀ ਹੈ ਤੇ ਇੱਧਰਲੇ ਪਾਸੇ ਸਾਰੇ ਘਾਹ ਦੇ ਮੈਦਾਨ ਹੈ। ਟੂਰਿਸਟ ਆਉਂਦੇ ਆ, ਇੱਥੇ ਬੈਠਦੇ ਆ, ਪਰ ਹਜੇ ਭੀੜ ਭੜੱਕਾ ਹੈ ਨਹੀਂ ਉਵੇਂ, ਤੇ ਵਧੀਆ ਗੱਲ ਵੀ ਹੈ, ਐਂ ਰਵੇ ਤਾਂ ਇਹ ਜੀ, ਕਿਉਂਕਿ ਖਜ਼ਾਰ ਜਿਵੇਂ ਉਹ ਸਪੋਰਟਸ ਹੋਣ ਲੱਗ ਗਈਆਂ ਜਾਂ ਹੋਰ ਆਉਣ ਲੱਗ ਗਏ ਆ ਤਾਂ ਉਵੇਂ ਸਾਰਾ ਉਹ ਖਲ ਜਗਣ ਜਿਹਾ ਹੋ ਜਾਂਦਾ, ਉਹ ਖਲ ਜਗਣ ਚੰਗਾ ਵੀ ਨਹੀਂ ਲੱਗਦਾ ਗਾ। ਤੇ ਸਾਹਮਣੇ ਬਰਫਾਂ ਦੇ ਪਹਾੜ। ਸ਼ਾਨਗੜ੍ਹ ਦੇ ਜਿਹੜੇ ਇਸ ਮੈਦਾਨ ਦੀ ਗੱਲ ਕਰੀਏ ਤਾਂ ਇੱਥੇ ਇੱਕ ਜੈਦੇਵ ਠਾਕੁਰ ਜੀ ਮਿਲੇ ਸੀਗੇ ਸਾਨੂੰ। ਉਹਨਾਂ ਨੇ ਸਾਨੂੰ ਕਹਾਣੀ ਦੱਸੀ ਇਹਦੀ ਵੀ ਭਾਈ ਜਦੋਂ ਪਾਂਡਵਾਂ ਦੇ ਵੇਲੇ ਪਾਂਡਵ ਇੱਥੇ ਆਏ ਸੀਗੇ, ਪਾਂਡਵ ਕਹਿੰਦਾ ਜਿੱਦੀ ਸੀਗੇ, ਪਾਂਡਵ ਜਿੱਦੀ ਸੀ, ਕਹਿੰਦੇ ਅਸੀਂ ਖੇਤੀ ਕਰਨੀ ਹੈ, ਝੋਨਾ ਬੀਜਤਾ, ਕਹਿੰਦਾ ਧਾਨ ਬੀਜਤਾ ਲਾਲ ਰੰਗ ਦਾ। ਮੈਦਾਨ ਉਦੋਂ ਇਹ ਪੱਧਰਾ ਸੀਗਾ ਤੇ ਸ਼ੰਕਚੁਲ ਮਹਾਦੇਵ ਜਿਹੜਾ ਉਹ ਦੇਵਤਾ ਇਹਨਾਂ ਦਾ, ਇੱਕ ਮੰਦਿਰ ਉੱਥੇ ਹੈ, ਇੱਕ ਮੰਦਿਰ ਉੱਥੇ, ਇੱਕ ਪਿੱਛੇ ਮੰਦਿਰ ਹੈ। ਉਹ ਪ੍ਰਗਟ ਹੋਏ ਤੇ ਕਹਿੰਦੇ ਭਾਈ ਤੁਸੀਂ ਜਿੱਦ ਨਾ ਕਰੋ ਤੇ ਤੁਸੀਂ ਇਹ ਕੰਮ ਨਾ ਕਰੋ। ਪਾਂਡਵ ਕਹਿੰਦੇ ਅਸੀਂ ਤਾਂ ਕਰਾਂਗੇ, ਜੱਟ ਬੁੱਧੀ ਸੀਗੇ। ਤੇ ਉਹਨਾਂ ਨੇ ਮਤਲਬ ਕੀ ਕੀਤਾ, ਹੋ ਗਏ ਭਾਈ ਧਾਨ ਧੂਨ ਠੀਕ ਹੈ, ਫਸਲ ਹੋ ਗਈ ਤੇ ਫਿਰ ਠੀਕ ਆ ਕਹਿੰਦੇ, ਉਹ ਕਹਿੰਦੇ ਕਰਤਾ ਇਹ ਤਾਂ। ਤੇ ਸ਼ੰਕਚੁਲ ਮਹਾਦੇਵ ਕਹਿੰਦੇ ਵੀ ਠੀਕ ਹੈ ਕਰਤਾ, ਤਾਂ ਭਾਈ ਇੱਥੇ ਤਾਂ ਗਾਵਾਂ ਹੀ ਚਰਨਗੀਆਂ। ਤੇ ਜਿਹੜੀ ਦਰਾਰ ਆਈ ਵੀ ਥੱਲੇ ਆ ਬਣੀ ਵੀ ਹੈ ਖੱਡ, ਇਹ ਤਾਂ ਕਹਿੰਦੇ ਭਾਈ ਵੀ ਖੱਡ ਫਿਰ ਬਣਾਤੀ ਉਹਨਾਂ ਨੇ, ਉਦੋਂ ਦੀ ਬਣੀ ਵੀ ਹੈ। ਤੇ ਹੁਣ ਇੱਥੇ ਮੀਡੋ ਹੀ ਬਣਿਆ ਹੋਇਆ ਗਾਵਾਂ ਦੇ, ਮੱਝਾਂ ਦੇ, ਬੱਕਰੀਆਂ ਦੇ, ਭੇਡਾਂ ਦੇ ਚਰਨ ਨੂੰ। ਸੋ ਇਹ ਇਹਦੀ ਇੱਕ ਪੁਰਾਣੀ ਇੱਕ ਕਥਾ ਹੈਗੀ ਹੈ ਜਿਹੜੀ ਜੈਦੇਵ ਠਾਕੁਰ ਨੇ ਦੱਸੀ। ਉਦੋਂ ਹੋਰ ਕਥਾਵਾਂ ਹੈਗੀਆਂ ਵੀ ਫੋਰੈਸਟ ਲੱਗਿਆ ਸੀ ਮੈਂ, ਤੇ ਕਹਿੰਦੇ ਦੇਵਤੇ ਵਾਸਤੇ ਲੱਕੜ ਵਗੈਰਾ ਚਾਹੀਦੀ ਹੈ ਵੀ ਲੱਕੜ ਆਪ ਦਰਖਤ ਕੱਟਣੇ ਵੇਚਣੇ ਆ।
ਉਹ ਕੱਟਣ ਆਇਆ ਕੋਈ ਬੰਦਾ ਤਾਂ ਉਹ ਵੀ ਕਹਿੰਦੇ ਹਿੱਲ ਗਿਆ, ਪਾਗਲ ਪੂਗਲ ਹੋ ਗਿਆ। ਫਿਰ ਉਹਨੇ ਉਸ ਮੰਦਿਰ ਜਾ ਕੇ ਪੂਜਾ ਪਾਜਾ ਕੀਤੀ, ਭੁੱਲ ਬਖਸ਼ਾਈ ਤੇ ਫਿਰ ਉਹਦਾ ਖਹਿੜਾ ਛੁੱਟਿਆ। ਸੋ ਇਹ ਭਾਈ ਹੁੰਦੀਆਂ ਹਰੇਕ ਥਾਂ ਦੀਆਂ ਪੁਰਾਣੇ ਕਥਾਵਾਂ। ਇੰਨਾ ਕੁ ਅਸੀਂ ਝਾਕਾ ਵਾਕਾ ਲੈ ਲਿਆ ਤੇ ਹੁਣ ਆਪਾਂ ਚੱਲਦੇ ਹੈਗੇ ਆ ਅੱਗੇ ਨੂੰ। ਚੱਲੀਏ ਜੀ ਹੋਮ ਸਟੇ ਨੂੰ?
ਚਲੋ ਜੀ ਚਲੋ।
ਠੀਕ ਹੈ। ਲੈ ਬਾਈ ਸੰਦੀਪ ਆਪਾਂ ਨੂੰ ਕਵਿਤਾ ਪੜ੍ਹ ਕੇ ਸੁਣਾਉਣਗੇ, ਤੁਰਦੀਆਂ ਅੱਖਾਂ ਵੇਂਹਦੇ ਪੈਰ। ਕਿਹਦੀ ਲਿਖੀ ਹੋਈ ਬਾਈ? ਨਿਰਲੇਪ ਸਿੰਘ ਦੀ।
ਨਿਰਲੇਪ ਸਿੰਘ।
ਸੁਣਾਓ ਬਾਈ।
ਨਹੀਂ, ਇਹਦੇ ਵਿੱਚੋਂ ਆਪਾਂ ਤੁਹਾਨੂੰ ਕਿਹੜੀ ਗੱਲ ਸੁਣਾਈਏ?
ਵਾਰਤਕ ਪੜ੍ਹ ਲਓ, ਨਹੀਂ ਤਾਂ।
ਰਸਕਿਨ ਬੌਂਡ ਦੀ ਲਿਖੀ ਗੱਲ ਸੁਣਾ ਦਿੰਨੇ ਆ।
ਉੱਚੀ ਬੋਲੋ ਮਾੜਾ ਜਿਹਾ ਫਿਰ। ਹਾਂ,
ਪਹਾੜ ਵਿੱਚ ਖਾਮੋਸ਼ੀ ਨਾਲ ਕੰਬਦੀਆਂ ਲਾਲਟੈਨਾਂ ਇੱਕ ਇੱਕ ਕਰਕੇ ਬੁਝ ਰਹੀਆਂ ਨੇ।
ਠੀਕ ਹੈ ਜੀ।
ਇੱਕ ਹੋਰ ਗੜਵਾਲੀ ਸ਼ਾਮ ਮਾਮੂਲ ਅਨੁਸਾਰ ਪਹਾੜ ਦੀ ਚੁੱਪ ਅੰਦਰ ਸਰਕ ਜਾਂਦੀ ਹੈ।
ਸਰਕ ਜਾਂਦੀ। ਕਿਆ ਬਾਤ ਹੈ। ਇੱਕ ਹੋਰ ਗੜਵਾਲੀ ਸ਼ਾਮ ਮਾਮੂਲ ਅਨੁਸਾਰ ਪਹਾੜ ਦੀ ਚੁੱਪ ਅੰਦਰ ਸਰਕ ਜਾਂਦੀ।
ਇਹ ਜਿਹੜੀ ਗੱਲ ਹੈ ਗੜਵਾਲ ਦੇ ਪਿੰਡ ਵਿੱਚ ਇੱਕ ਰਾਤ ਵਿੱਚੋਂ ਲਈ ਗਈ ਗੱਲ ਹੈ।
ਜਦੋਂ ਰਿਹਾ ਸੀ ਰਸਕਿਨ ਬੌਂਡ। ਰਸਕਿਨ ਬੌਂਡ ਬਹੁਤ ਰਿਹਾ ਵੀ ਪਹਾੜਾਂ 'ਚ, ਉਹਨੇ ਕਹਾਣੀਆਂ ਬਹੁਤ ਲਿਖੀਆਂ ਪਹਾੜਾਂ ਦੇ, ਤੁਹਾਨੂੰ ਪਤਾ?
ਹਾਂ ਹਾਂ।
ਰਸਕਿਨ ਬੌਂਡ, ਟੌਮ ਬੋਏ, ਪਹਾੜੀ ਬੱਚਿਆਂ ਦੇ ਬਹੁਤ ਕਹਾਣੀਆਂ ਲਿਖੀਆਂ ਉਹਨੇ।
ਹਾਂ, ਫੇਰ ਆਪਾਂ ਇੱਥੋਂ ਪੜ੍ਹ ਲੈਂਦੇ ਹਾਂ।
ਹੂੰ
ਨਾਨਕ ਦਾ ਕੋਈ ਪੈਰ ਨਾ ਲੱਭੇ, ਨਾਨਕ ਦੀ ਕੋਈ ਪੈੜ ਨਾ ਲੱਭੇ, ਸਾਂਭ ਉਦਾਸੀ ਮਨ ਦੇ ਅੰਦਰ ਵਿਖੜੇ ਪੈਂਡੇ ਪੈ ਜਾਵਾਂ।
ਹੂੰ ਹੂੰ ਹੂੰ
ਉਦਾਸ ਮੀਲ ਤੇ ਕੋਹ ਬਗਾਨੇ, ਪੈਂਡਾ ਮੇਰਾ ਪਿੰਡਾ ਹੋਵੇ, ਲੰਘ ਗਿਆਂ ਦੀ ਮੁਸ਼ਕ ਪਛਾਣਾ, ਨਾਨਕ ਕਿੱਧਰੋਂ ਲੱਭ ਲਿਆਵਾਂ।
ਹੂੰ ਕਿਆ ਬਾਤ। ਮਤਲਬ ਜਿਹੜੇ ਬੰਦੇ ਤੁਰਦੇ ਆ, ਘੁੰਮਦੇ ਫਿਰਦੇ ਆ ਹਨਾ, ਬਹੁਤ ਕੁਝ ਲਿਖਦੇ ਆ, ਕਮਾਲ ਦੀ।
ਹਾਂ, ਇਹ ਉਹਨਾਂ ਦੀ।
ਜੌਨ ਮੋਇਰ ਕੀ ਲਿਖਦਾ?
ਜੌਨ ਮੋਇਰ ਕਹਿੰਦਾ, ਕੁਦਰਤ ਸੰਗ ਤੁਰਦਿਆਂ ਸੂਰਜ ਸਾਡੇ ਉੱਪਰ ਨਹੀਂ ਸਾਡੇ ਅੰਦਰ ਚਮਕਦਾ ਹੈ।
ਕਿਆ ਬਾਤ ਹੈ,
ਦਰਿਆ ਸਾਡੇ ਨੇੜਿਓਂ ਨਹੀਂ ਸਾਡੇ ਅੰਦਰ ਵਗਦੇ ਹਨ। ਦਰਖਤ ਸਾਡੀ ਆਤਮਾ ਅੰਦਰ ਝੂਮਦੇ ਹਨ ਤੇ ਫੁੱਲ ਸਾਡੇ ਪਿੰਡੇ ਤੇ ਖਿੜਦੇ ਹਨ।
ਕਿਆ ਬਾਤ ਹੈ। ਜੌਨ ਮੋਇਰ ਨੇ ਤਾਂ ਸਿਰਾ ਲਾਤਾ ਕਹਿੰਦਾ ਹੈ। ਜੇ ਕਹਿੰਦਾ ਕੁਦਰਤ ਦੇ ਨਾਲ ਤੁਰੋਗੇ ਤਾਂ ਕਹਿੰਦਾ ਆਹ ਕੁਛ ਹੋਊਗਾ, ਹੈਂ।
ਜੌਨ ਮੋਇਰ
ਅੰਦਰ ਹੀ ਆਜੂ ਸਾਰੀ ਕੁਦਰਤ, ਜਿਵੇਂ ਅੱਜ ਝਰਨਾ ਆਪਣੇ ਅੰਦਰ ਆ ਗਿਆ ਕਿਰਾ।
ਮੈਂ ਕਿਹਾ ਜੀ ਜਵਾਨ।
ਹਾਂ, ਆ ਹੀ ਗਿਆ ਸੀ।
ਪਲ ਪਲ ਬਦਲਦੀ ਕੁਦਰਤ ਤੇ ਪਲ ਪਲ ਬਦਲਦੇ ਨਜ਼ਾਰੇ। ਉਧਰਲੇ ਪਾਸੇ ਖੜਦੇ ਹੋ ਤਾਂ ਹੋਰ ਦਿਸਦਾ, ਇੱਧਰ ਆ ਕੇ ਖੜ ਜਾਂਦੇ ਹੋ ਹੋਰ ਦਿਸਦਾ। ਕਿਆ ਬਾਤ ਹੈ। ਇੱਧਰੋਂ ਹੁਣ ਅਸਮਾਨ ਜਿਹੜਾ ਹੈਗਾ ਕਲੀਅਰ ਹੁੰਦਾ ਜਾਂਦਾ, ਉਹ ਪਹਾੜਾਂ 'ਤੇ ਧੁੱਪ ਪਈ ਜਾਂਦੀ ਹੈ, ਸ਼ਾਂਤੀ ਹੈ ਬਿਲਕੁਲ, ਕੋਈ ਹਾਰਨ ਨਹੀਂ, ਕੋਈ ਆਵਾਜ਼ ਨਹੀਂ, ਕੋਈ ਟ੍ਰੈਫਿਕ ਨਹੀਂ, ਸਿਰਫ ਪੰਛੀ ਬੋਲਦੇ ਆ ਜਾਂ ਕਦੇ ਕਦੇ ਕੋਈ ਕੁੱਤਾ ਭੌਂਕਦਾ। ਤੇ ਆਹ ਸਾਹਮਣੇ ਹਰਿਆਲੀ, ਚਰਾਂਦ ਤੇ ਵਿੱਚ ਫਿਰਦੇ ਹਾਂ ਅਸੀਂ। ਬਹੁਤ ਸੋਹਣਾ ਯਾਰ ਸ਼ਾਨਗੜ੍ਹ, ਕਮਾਲ ਹੈ। ਸੈਲਾਨੀ ਬਹੁਤ ਘੱਟ ਹੈ, ਪਰ ਕਹਿੰਦੇ ਜੂਨ 'ਚ ਬਹੁਤ ਰਸ਼ ਹੁੰਦਾ ਇੱਥੇ। ਅਸੀਂ ਤਾਂ ਦੁਆ ਕਰਦੇ ਹਾਂ ਭਾਈ ਵੀ ਹੋਵੇ ਹੀ ਨਾ ਰਸ਼, ਜਿਹੜੇ ਆਉਣ ਉਹ ਸਿਆਣੇ ਹੀ ਆਉਣ।
ਲਓ ਜੀ, ਅਖੀਰ ਸਵੇਰੇ ਜਿਹੜਾ ਵਾਹਣ ਬਾਈ ਨੇ ਵਾਹੁਣਾ ਸ਼ੁਰੂ ਕੀਤਾ ਸੀਗਾ, ਉਹ ਵਾਹ ਤਾ ਹੁਣ ਇੱਧਰੋਂ ਪੂਰਾ। ਝੁੱਟੀ ਸਵੇਰੇ ਲਾ ਗਿਆ, ਦੁਪਹਿਰੇ ਲਾ ਗਿਆ ਤੇ ਹੁਣ ਸ਼ਾਮ ਦੀ ਝੁੱਟੀ 'ਚ ਇਹਨੇ ਖਤਮ ਕਰ ਲਿਆ, ਥੋੜ੍ਹਾ ਜਿਹਾ ਰਹਿ ਗਿਆ ਬਸ। ਇਹ ਤੋਂ ਬਾਅਦ ਹੁਣ ਇੱਥੇ ਇਹ ਮੱਕੀ ਤੇ ਰਾਜਮਾ ਬੀਜੂਗਾ। ਮੌਸਮ ਫੇਰ ਖੁੱਲ੍ਹ ਗਿਆ ਇੱਕ ਵਾਰੀ। ਤੇ ਅੱਗੇ ਦੇਖੋ ਸਵੇਰ ਤੱਕ ਕੀ ਮੌਸਮ ਦਾ ਹਾਲ ਚਾਲ ਰਹਿੰਦਾ। ਚੱਲ ਚੋਬਰਾ ਚੱਲ। ਬੇਬੇ ਨੇ ਬੀਜ ਦਾ ਛਿੱਟਾ ਵੀ ਦਿੱਤਾ ਨਾਲ ਨਾਲ। ਬੇਬੇ ਨੇ ਬੀਜ ਦਾ ਛਿੱਟਾ ਦਿੱਤਾ ਨਾਲ ਨਾਲ, ਕਿਆ ਬਾਤ ਹੈ। ਤੇ ਫਸਲ ਇਹਨਾਂ ਨੇ ਹੁਣ ਆਪਦੀ ਬੀਜਤੀ ਹੈ। ਆਹ ਬਾਈਆਂ ਨੇ ਆਪਣੇ ਬੋਨ ਫਾਇਰ ਵੀ ਕਰਤੀ। ਚੈੱਕ।
ਇਹ ਅੱਜ ਹਟਦਾ ਨਹੀਂ।
ਜਿਹੜੀ ਗੱਲ ਮੈਂ ਸਵੇਰੇ ਬਲੌਗ ਦੇ ਵਿੱਚ ਕਹੀ ਸੀਗੀ ਬਾਈ ਬਾਰੇ, ਸੰਦੀਪ ਬਾਰੇ, ਆਹ ਤੁਸੀਂ ਦੇਖ ਸਕਦੇ ਹੋ। ਬਾਈ ਨੇ ਕੰਮ ਸ਼ੁਰੂ ਕਰ ਲਿਆ ਆਪਦਾ।
ਇਹ ਵੀ ਜ਼ਰੂਰੀ ਹੈ ਬਾਬਾ।
ਮੇਲਾਂ ਮੂਲਾਂ ਚੱਲਦੇ ਨਹੀਂ, ਜ਼ਰੂਰੀ ਹੈ ਬਈ। ਮੈਂ ਤਾਂ ਕਦੋਂ ਕਹਿੰਦਾ, ਮੈਂ ਤਾਂ ਇੱਕ ਦਿਨ ਆਪਦੇ ਬਲੌਗ 'ਚ ਵੀ ਕਿਹਾ ਸੀ ਵੀ ਕੰਮ ਵੀ ਜ਼ਰੂਰੀ ਹੈ।
ਜ਼ਰੂਰੀ ਤਾਂ ਹੈਗਾ ਵੀਰੇ, ਇਹ ਹਰੀ ਦਿਹਾੜੀ ਪਾ ਜਾਊਗਾ, ਆਪਾਂ ਭੈਣ ਦਾ ਲਾਈ ਜਾਂਦੇ ਹਾਂ ਰੁਪਈਏ।
ਆਪਾਂ ਉਹਦੇ ਪੈਸੇ ਲਾਈ ਜਾਂਦੇ, ਅਗਲਾ ਦਿਹਾੜੀ ਇਹ ਇੱਥੇ ਵੀ ਦਿਹਾੜੀ ਪੂਰੀ ਕਰੀ ਜਾਂਦਾ ਯਾਰ, ਕਮਾਲ ਹੋ ਗਿਆ।
ਇਹ ਦਿਹਾੜੀ ਹੁਣ ਪੂਰੀ ਕਰ ਲੂ ਆਪਦੀ। ਆਪਾਂ ਕਿੱਥੇ ਜਾਵਾਂਗੇ?
ਆਪਾਂ ਇਹਦੇ ਨਾਲ ਹੀ ਜਾਵਾਂਗੇ, ਕੋਈ ਨਹੀਂ। ਬਾਊ ਜੀ, ਕੀ ਕਰ ਰਹੇ ਹੋ?
ਬਾਊ ਜੀ, ਬਿੱਲ ਕੱਟੀ ਜਾਂਦੇ ਆ।
ਅੱਛਾ, ਉਹ ਗੱਡੀ ਭੇਜ ਰਹੇ ਹੋ।
ਬਹੁਤ ਔਖਾ ਕੰਮ ਹੈ, ਇੱਕ ਦਿਨ ਮੈਂ ਵੀ ਕੱਟੇ ਸੀ ਭਰਾਵਾ, ਨਾ ਹੀ ਪੁੱਛ, ਨਾ ਹੀ ਪੁੱਛ।
ਉਹ ਰਹਿਣ ਦੇ ਭਰਾਵਾ, ਨਹੀਂ।
ਅਸੀਂ ਗੱਲ ਸੰਦੀਪ ਵਾਲੀ ਜਮਾ।
ਅੱਜ ਆਪਾਂ ਸ਼ਾਨਗੜ੍ਹ ਤੇ ਬਿਰਸ਼ਾਨਗੜ੍ਹ ਦੇ ਇਲਾਕੇ ਨੂੰ ਘੁੰਮੇ ਆ ਤੇ ਪਰ ਸ਼ਾਮ ਤੱਕ ਜਿਹੜੀਆਂ ਖਬਰਾਂ ਹੈਗੀਆਂ ਉਹ ਜੰਗ ਦੀਆਂ ਬੁਰੀਆਂ ਆਉਣ ਲੱਗ ਗਈਆਂ ਵੀ ਭਾਈ ਪਾਕਿਸਤਾਨ ਤੇ ਭਾਰਤ ਨੇ ਜਿਹੜੀ ਜੰਗ ਆ ਉਹ ਤੇਜ਼ ਕਰਤੀ ਹੈਗੀ ਆ, ਜਿਹਦਾ ਅਸਰ ਜੰਮੂ ਕਸ਼ਮੀਰ ਤੇ ਪੰਜਾਬ ਦੇ ਬਠਿੰਡਾ ਤੇ ਮੁਕਤਸਰ ਤੇ ਫਿਰੋਜ਼ਪੁਰ ਇਲਾਕਿਆਂ 'ਚ ਦੇਖਣ ਨੂੰ ਮਿਲਿਆ। ਸੋ ਉਹਦੇ ਕਰਕੇ ਜਿਹੜੇ ਘਰ ਦੇ ਉਹ ਘਬਰਾਏ ਵੇ ਆ ਤੇ ਕੱਲ੍ਹ ਨੂੰ ਆਪਾਂ ਇੱਥੋਂ ਸਿੱਧੇ ਚਾਲੇ ਪਾਵਾਂਗੇ ਹੁਣ ਤੇ ਬਾਕੀ ਦਾ ਸਫ਼ਰ ਵੇਖਾਂਗੇ। ਅਮਨ ਸ਼ਾਂਤੀ ਬਣੀ ਰਹੇ ਆਪਾਂ ਤਾਂ ਕਹਿੰਦੇ ਹਾਂ, ਤੇ ਦੋਹਾਂ ਦੇਸ਼ਾਂ ਦੇ ਵਿੱਚ ਤਣਾਅ ਜਿਹੜਾ ਉਹ ਘਟੇ, ਕਿਉਂਕਿ ਆਮ ਜਨਤਾ ਦਾ ਬਹੁਤ ਨੁਕਸਾਨ ਹੋਊਗਾ ਇਹਦੇ ਨਾਲ ਤੇ ਹੋ ਵੀ ਰਿਹਾ, ਪੁੰਛ ਦੇ ਵਿੱਚ ਹੋਇਆ ਹੈਗਾ। ਸੋ ਇਹੀ ਅਰਦਾਸ ਕਰਦੇ ਹਾਂ ਪਰਮਾਤਮਾ ਅੱਗੇ ਵੀ ਭਾਈ ਸੁੱਖ ਸ਼ਾਂਤੀ ਬਣੀ ਰਹੇ, ਸਾਰੇ ਸੁਖੀ ਵਸਣ ਤੇ ਚੜ੍ਹਦੀ ਕਲਾ 'ਚ ਵਸਣ। ਤੋ ਇੱਥੇ ਆਪਾਂ ਅੱਜ ਦਾ ਸਫ਼ਰ ਬੰਦ ਕਰਕੇ ਕੱਲ੍ਹ ਨੂੰ ਵਾਪਸ ਚੱਲਦੇ ਹਾਂ।